ਬਾਅਦ 'ਚ ਫਿਰ ਮਾਂ ਬਦਨਾਮ ਹੋ ਜਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਬਰਕਤਾਂ ਪਾਣ। ਅੱਜ ਸਵੇਰ ਦਾ ਦਿਨ ਐਵੇਂ ਦਾ ਚੜ੍ਹਿਆ ਕਿ ਸਾਰਾ ਦਿਨ ਕੰਮ 'ਚ ਹੀ ਨਿਕਲ ਗਿਆ। ਅੱਜ ਮੈਂ ਦੱਸਾਂ ਨਾ, ਮੈਂ ਖੁਦ ਹੈਰਾਨ ਹਾਂ ਮੈਂ ਇੰਨਾ ਕੰਮ ਕਰ ਕਿਵੇਂ ਲਿਆ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਚਾਹ ਪਾਣੀ, ਦੂਜੇ ਨੰਬਰ 'ਤੇ ਸਾਰੇ ਕੱਪੜੇ ਧੋਏ, ਉਹਦੇ ਬਾਅਦ ਝਾੜੂ ਪੋਚਾ, ਫਿਰ ਉਹਦੇ ਬਾਅਦ ਰੋਟੀ ਪਾਣੀ। ਯਾਰ, ਅੱਜ ਸਾਰਾ ਦਿਨ ਕੰਮ 'ਚ ਹੀ ਨਿਕਲ ਗਿਆ। ਅੱਜ ਬੜਾ ਬੁਰਾ ਹਾਲ ਹੈ। ਪਰ ਕੱਲ੍ਹ ਮੈਂ ਟੈਸਟ ਕਰਵਾ ਕੇ ਆਈ ਸੀ, ਟੈਸਟ ਦੀ ਰਿਪੋਰਟ ਆਈ ਨੋਰਮਲ। ਕਈ ਦਿਨ ਤੋਂ ਮੈਨੂੰ ਬੁਖਾਰ ਸੀ। ਫਿਰ ਮੈਨੂੰ ਲੱਗਿਆ, ਮੈਨੂੰ ਲੱਗਦਾ ਕੰਮ ਧੰਦਿਆਂ 'ਚ ਹੱਥ ਜ਼ਿਆਦਾ ਹੀ ਚਲਾਉਣਾ ਜ਼ਰੂਰੀ ਹੈ, ਇਸੇ ਨਾਲ ਹੀ ਜਿਹੜੀ ਸਰੀਰ ਦੀ ਜਿਹੜੀ ਟੁੱਟ ਭੱਜ ਹੈ ਨਾ, ਉਹ ਗਾਇਬ ਹੋ ਜੂਗੀ। ਤੇ ਬਾਅਦ 'ਚ ਇਸੇ ਕਰਕੇ ਅੱਜ ਠਾਣ ਲਈ ਕਿ ਘਰ ਦੇ ਸਾਰੇ ਕੰਮ ਅੱਜ ਆਪ ਹੀ ਕਰਨੇ ਆ। ਸਰੀਰ ਦੀ ਟੁੱਟ ਭੱਜ ਜਿਹੜੀ ਹੈਗੀ ਹੈ ਨਾ, ਉਹ ਹੱਥਾਂ ਬਾਹਾਂ ਨੂੰ ਚਲਾਵਾਂਗੇ ਤੇ ਹੀ ਠੀਕ ਹੋਏਗੀ, ਦਵਾਈਆਂ ਨਾਲ ਕੋਈ ਫਰਕ ਨਹੀਂ ਪੈਣਾ। ਅੱਜ ਉਹ ਗੱਲ ਸੱਚ ਹੋ ਗਈ ਹੈ, ਪਰ ਮੈਨੂੰ ਲੱਗਦਾ ਇੱਕ ਗੋਲੀ ਜ਼ਰੂਰ ਖਾਣੀ ਪੈਣੀ ਹੈ, ਕਿਉਂਕਿ ਸਰੀਰ ਬੜਾ ਦੁਖ ਰਿਹਾ, ਆਦਤ ਨਹੀਂ ਹੈ ਇੰਨਾ ਕੰਮ ਕਰਨ ਦੀ। ਬਟ ਇੰਨਾ ਵੀ ਨਹੀਂ ਕਿ ਆਪਾਂ ਵਿਹਲੇ ਰਹੀਦਾ, ਬਸ ਇੰਨਾ ਕਿ ਝਾੜੂ ਪੋਚਾ ਤੇ ਕੱਪੜੇ ਧੋਣ ਦਾ ਕੰਮ ਅਸੀਂ ਕਰਵਾਈਦਾ ਸੀ ਦੀਦੀ ਕੋਲੋਂ, ਬਟ ਹੁਣ ਆਪ ਕਰਨ ਦੀ ਪੂਰੀ ਹਿੰਮਤ ਕਰਨੀ ਹੈ ਕਿ ਸੋਚ ਲਿਆ ਤੇ ਕਰਾਂਗੇ ਜ਼ਰੂਰ। ਮੇਰੀ ਨਿੱਕੀ ਜਿਹੀ ਧੀ ਦੀ ਕੱਲ੍ਹ ਆਪਾਂ ਲੈ ਕੇ ਆਏ ਸੀ ਦਵਾਈ, ਠੀਕ ਹੈ ਜੀ। ਕੱਲ੍ਹ ਦਵਾਈ ਲੈ ਕੇ ਆਏ ਤੇ ਧੀ ਰਾਣੀ ਕਿੱਡੀ ਖੁਸ਼ ਹੈ ਨਾ। ਰੱਬ ਇਹਨੂੰ ਖੁਸ਼ ਹੀ ਰੱਖੇ, ਤੰਦਰੁਸਤ ਰੱਖੇ, ਹੈ ਨਾ। ਤੇ ਹੁਣ ਮੇਰੀ ਧੀ ਗਈ ਸੀ ਉਹਦੇ ਪਾਪਾ ਨਾਲ ਚੋਰੀ ਚੋਰੀ, ਪਾਪਾ ਨੇ ਵੀ ਨਹੀਂ ਦੱਸਿਆ ਕਿ ਅਸੀਂ ਕਿੱਥੇ ਚੱਲੇ ਹਾਂ। ਧੀ ਨੂੰ ਬਿਠਾ ਕੇ ਮੋਟਰਸਾਈਕਲ ਤੇ ਲੈ ਗਏ, ਇਹੋ ਜਿਹੀ ਕੰਡੀਸ਼ਨ 'ਚ, ਨਾ ਕੋਈ ਟੋਪੀ ਨਾ ਕੋਈ ਸ਼ੂਜ਼, ਠੀਕ ਹੈ। ਪਾਪਾ ਨੇ ਬੜੀ ਜ਼ਿਆਦਾ ਧੀ ਗਜਾ ਲਈ, ਹੈ ਨਾ, ਸਿਰ ਤੇ ਚੜਾਇਆ ਹੋਇਆ। ਕੱਲ੍ਹ ਦਵਾਈ ਲੈਣ ਗਏ ਸੀਗੇ, ਕੱਲ੍ਹ ਹੱਥ ਨਹੀਂ ਪੈਂਦਾ ਸੀ ਨਿਆਣੇ ਨੂੰ, ਇੰਨਾ ਬੁਖਾਰ ਇਹਨੂੰ ਚੜ੍ਹਿਆ ਹੋਇਆ ਸੀ। ਤੇ ਅੱਜ ਵੇਖੋ ਕਿਵੇਂ ਹੱਸ ਖੇਡਦੀ ਪਈ ਹੈ ਔਰ ਸਵੇਰੇ ਸਕੂਲ ਜਾਣਾ ਹੈ ਤੇ ਰੱਬ ਮਿਹਰ ਕਰੇ, ਖੁਸ਼ ਹੋ ਕੇ ਜਾਵੇ। ਇੱਧਰ ਵੇਖ ਲਓ, ਸਕੂਲ ਦੇ ਨਾਮ ਤੇ ਕਿਵੇਂ ਕਰਦੀ ਪਈ ਹੈ, ਹੈਂ? ਸਕੂਲ ਦੇ ਨਾਮ ਤੇ ਆਏ ਨਹੀਂ ਮੇਰੇ ਗੰਦਿਆ। ਤੇ ਹੁਣ ਆਪਾਂ ਇਹੀ ਕਵਾਂਗੇ ਕਿ ਮੇਰੀ ਧੀ ਰਾਣੀ ਸਵੇਰੇ ਸਕੂਲ ਨਹੀਂ, ਨੋ ਨੋ, ਤੇ ਉਹ ਤੇਰੀ ਦੇਖ ਗਈ ਨਹੀਂ, ਮੇਰੀ ਕੁੜੀ ਤੇ ਦੇਖ ਗਈ ਹੈ। ਤੇ ਹੁਣ ਸਿਰਫ ਇਹਦੇ ਹੱਥ 'ਚ ਇੱਕ ਲੋਲੀਪੌਪ ਨਹੀਂ ਹੈ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂਗੀ ਤੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਵਾਕਈ ਪਾਪਾ ਦੀ ਧੀ, ਪਾਪਾ ਦੀ ਪਰੀ, ਪਾਪਾ ਨੇ ਇੰਨੀ ਜ਼ਿਆਦਾ ਗਜਾ ਲਈ ਹੈ। ਇੱਧਰ ਆਓ, ਮੈਂ ਵਿਖਾਵਾਂ। ਨੈਮ, ਕੀ ਲੈ ਕੇ ਆਏ? ਹੋਰ ਵਿਖਾਓ, ਹੋਰ ਕਿਹੜੀ ਚੀਜ਼ ਲੈ ਕੇ ਆਏ ਹੈ? ਦਿਖਾਓ। ਹੋ, ਹੁਣ ਦੱਸੋ ਤੁਸੀਂ, ਵਾਕਈ ਪਾਪਾ ਨੇ ਧੀ ਗਜਾ ਲਈ ਨਾ ਕੁਝ ਜ਼ਿਆਦਾ ਹੀ, ਕਿ ਬਿਮਾਰ ਹੈ ਬੱਚਾ ਤੇ ਇਹੋ ਜਿਹੀ ਚੀਜ਼ਾਂ ਤੋਂ ਡਾਕਟਰ ਨੇ ਮਨਾ ਕੀਤਾ। ਖਾਂਸੀ ਬਹੁਤ ਜ਼ਿਆਦਾ ਹੋਈ ਪਈ ਇਹਨੂੰ ਕਿ ਰਾਤ ਨੂੰ ਇਹਨੂੰ ਨੀਂਦ ਨਹੀਂ ਆਉਂਦੀ। ਤੇ ਆਹ ਵੇਖ ਲਓ ਪਾਪਾ ਨੇ ਕਿਹੜੀ ਚੀਜ਼ ਦਵਾ ਲਈ।
ਆ ਖੜੇ ਪਾਪਾ ਜੀ। ਪਾਪਾ ਜੀ ਇਹੋ ਜਿਹੇ ਕੰਮ ਧੀ ਨੂੰ ਸਿਖਾ ਰਹੇ ਨੇ ਕਿ ਕੋਈ ਗੱਲ ਨਹੀਂ ਪੁੱਤ, ਦਵਾਈ ਤੇ ਪੀ ਲੈਣੀ ਹੈ, ਚੀਜ਼ਾਂ ਵੀ ਤੁਸੀਂ ਪੂਰੀਆਂ ਖਾਓ। ਔਰ ਡਾਕਟਰ ਨੇ ਪੂਰਾ ਚੰਗੀ ਤਰ੍ਹਾਂ ਮਨਾ ਕੀਤਾ ਸੀ ਕਿ ਇਹ ਕੰਮ ਤੁਸੀਂ ਨਾ ਕਰੋ, ਬਾਹਰ ਦੀਆਂ ਚੀਜ਼ਾਂ ਤੋਂ ਇਹਨੂੰ ਪਰਹੇਜ਼ ਕਰੋ। ਬਟ ਨਹੀਂ, ਸਰਦਾਰ ਜੀ ਕਹਿੰਦੇ ਨਹੀਂ, ਜਿੱਦ ਕਰਦੀ ਸੀ। ਔਰ ਮੇਰੇ ਤੋਂ ਚੋਰੀ ਗਏ ਆ ਬਾਹਰ ਬਾਜ਼ਾਰ 'ਚ ਕਿ ਅਸੀਂ ਆਨੇ 2 ਮਿੰਟ 'ਚ, ਤੇ 2 ਮਿੰਟ 'ਚ ਇਹੋ ਜਿਹੀ ਚੀਜ਼ਾਂ ਲੈ ਕੇ ਘਰੇ ਆ ਗਏ ਨੇ। ਛਿੱਤਰ ਪੈਣੇ ਤੁਹਾਨੂੰ, ਡੈਡੀ ਨੂੰ ਵੀ ਪੈਣੇ ਚਾਹੀਦੇ ਆ ਛਿੱਤਰ।
ਚਾਹ ਪੀ ਘੁੱਟ ਚਾਹ।
ਹਾਏ ਵੇ, ਮੇਰਾ ਚਾਹ ਵਾਲਾ ਵੀ ਆ ਗਿਆ। ਹੁਣ ਸਰਦਾਰ ਜੀ ਬਣਾਉਣਗੇ ਚਾਹ, ਤਾਂ ਕਿ ਜਿਹੜੀ ਸਰੀਰ ਦੀ ਥਕਾਨ ਹੈ ਉਹ ਦੂਰ ਹੋ ਜਾਏ।
ਐਂ ਕਰ, ਉਹ ਕੱਪੜੇ ਨਾਲ ਤੈਅ ਕਰ ਜਿਹੜੇ ਚਾਰ ਹੈਗੇ ਆ।
ਯਾਰ, ਮੈਨੂੰ ਤੇ ਪਾਗਲ ਕਰਤਾ।
ਕੋਈ ਗੱਲ ਨਹੀਂ, ਪਾਗਲ ਇਹ ਹੋਣਾ ਹੀ ਪੈਂਦਾ।
ਅੱਜ ਸੱਚੀ ਬੜਾ ਕੰਮ ਕਰਾ ਲਿਆ, ਨਜ਼ਰ ਨਾ ਲੱਗ ਜੇ ਮੈਨੂੰ।
ਆ ਫੜ ਤੇਰੇ ਕੋਟ ਉਹ ਬਣਾ ਤੂੰ ਮੈਂ ਉਹ ਤੋ
ਬਸ ਐਵੇਂ ਕੰਮ ਕਰਦੇ ਰਹੀਏ। ਹਾਂ ਬਈ, ਮੇਰੇ ਬਰਤਨ ਵੀ ਧੋਣ ਵਾਲੇ ਆ। ਠੀਕ ਹੈ, ਸਰਦਾਰ ਜੀ ਕਹਿ ਰਹੇ ਨੇ ਫਰਾਈਬੀਨ ਧੋ ਕੇ ਦੇ ਤੇ ਮੈਂ ਚਾਹ ਬਣਾਵਾਂ। ਤੇ ਹੁਣ ਇਹ ਚਾਹ ਵਾਲੇ ਜਿਹੜੇ ਬਰਤਨ ਪਏ ਆ, ਕੋਈ 2:30 3 ਵਜੇ ਦੇ ਪਏ ਹੋਏ ਆ, ਕਿਉਂਕਿ ਉਦੋਂ ਦੀ ਵੇਲ ਨਹੀਂ ਮਿਲੀ ਵੀ ਕੱਪੜਿਆਂ ਤੋਂ ਵੇਲ ਨਹੀਂ ਮਿਲੀ ਸਾਨੂੰ।
ਬਣਾ
ਕੱਪੜੇ ਇੰਨੇ ਜ਼ਿਆਦਾ ਧੁੱਪਣੇ ਸੀ, ਉਹਦੇ ਬਾਅਦ ਧੁੱਪ ਹੋਏ ਸਵੇਰੇ ਤੇ ਹੁਣ ਮੈਂ ਤੈਅ ਕਰਨ ਚਲੀ ਗਈ। ਉਹਦੇ ਬਾਅਦ ਬੱਚਿਆਂ ਨੇ ਲੱਗੇ ਰਹੇ ਆ, ਬੱਚੇ ਟਿਊਸ਼ਨ ਚਲੇ ਗਏ ਨੇ, ਏਕਮ ਤੇ ਵੀਰ। ਤੇ ਕਿਵੇਂ ਦੀ ਲੱਗਦੀ ਸਾਡੀ ਵੀਡੀਓ ਤੇ ਸਾਡੀ ਫੈਮਿਲੀ, ਤੇ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਹਾਏ ਨੈਮੂ, ਹੁਣ ਵੀ ਆਪਾਂ ਬਣਾਉਣੀ ਹੈ ਅਜੀਬੋ ਗਰੀਬ ਜੀ ਸਬਜ਼ੀ। ਸਬਜ਼ੀ ਦਾ ਤਾਂ ਨਾਮ ਤੇ ਮੈਨੂੰ ਵੀ ਨਹੀਂ ਪਤਾ ਕੀ ਹੈਗੀ ਉਹ ਸਬਜ਼ੀ। ਆਪਾਂ ਅਜੀਬੋ ਗਰੀਬ ਜੀ ਅੱਜ ਸਬਜ਼ੀ ਬਣਾਉਣ ਲੱਗੇ ਹਾਂ, ਤੇ ਤੁਸੀਂ ਅਗਰ ਜਾਣਦੇ ਹੋ ਤੇ ਕਮੈਂਟ ਕਰਕੇ ਦੱਸ ਦੇਣਾ ਇਸ ਸਬਜ਼ੀ ਦਾ ਨਾਮ ਕੀ ਹੈ, ਕਿਉਂਕਿ ਮੈਨੂੰ ਤੇ ਉੱਥੇ ਨਾ ਵੇਖ ਕੇ ਸੋਹਣੀ ਜਿਹੀ ਲੱਗੀ। ਤੁਸੀਂ ਵੀ ਕਹੋਗੇ ਕਿ ਸੋਹਣੀ ਜਿਹੀ ਲੱਗੀ ਸਬਜ਼ੀ ਵੀ ਕੋਈ ਸੋਹਣੀ ਲੱਗਦੀ ਆ। ਵੇਖ ਕੇ ਨਾ ਥੋੜੀ ਅਜੀਬੋ ਗਰੀਬ ਜਿਹੀ ਸਬਜ਼ੀ ਜਿਹੀ ਲੱਗੀ ਮੈਨੂੰ। ਮੈਂ ਫਸਟ ਟਾਈਮ ਇਸ ਸਬਜ਼ੀ ਨੂੰ ਬਣਾਉਣ ਲੱਗੀ ਹਾਂ। ਠੀਕ ਹੈ ਜੀ, ਅਗਰ ਤੁਸੀਂ ਸਬਜ਼ੀ ਇਹ ਬਣਾਈ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਇਹਦਾ ਨਾਮ ਔਰ ਇਹ ਕਿਵੇਂ ਦੀ ਬਣਦੀ ਹੈ। ਵੈਸੇ ਮੈਨੂੰ ਲੱਗ ਰਿਹਾ ਕਿ ਜਿਵੇਂ ਉਹ ਹਲਵਾ ਨਹੀਂ ਹੁੰਦਾ, ਉਹ ਗੋਲ ਜਾਂ ਕੱਦੂ ਜੇ ਵਰਗਾ ਹੈ ਨਾ, ਤੇ ਇਹ ਲੰਮੇ ਸਾਈਜ਼ 'ਚ ਹੈ। ਅਗਰ ਰਾਈਟ ਹੈ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਠੀਕ ਹੈ, ਬਸ ਆਪਾਂ ਤਿਆਰੀ ਕਰਦੇ ਹਾਂ। ਪਹਿਲੇ ਫਰਾਈਬੀਨ ਨੂੰ ਧੋ ਲਈਏ, ਸਰਦਾਰ ਜੀ ਚਾਹ ਬਣਾ ਦੇਣ, ਥੋੜੀ ਥਕਾਨ ਲਹਿ ਜੇ, ਉਹਦੇ ਬਾਅਦ ਆਪਾਂ ਸਬਜ਼ੀ ਬਣਾ ਲਈਏ, ਨਾਲੇ ਆਟਾ ਗੁੰਨ ਲਈਏ। ਕੰਮ ਨਹੀਂ ਮੁੱਕਣੇ। ਰੈਮ ਦੀ ਥੋੜੀ ਜਿਹੀ ਫਰੂਟੀ ਕੀ ਪੀ ਲਈ, ਰੈਮ ਤੇ ਰੁੱਸ ਕੇ ਬਹਿ ਗਈ ਮੇਰੇ ਨਾਲ।
ਆ ਪਾ ਫਿਰ ਪੈਰੀ ਪਾ, ਫਿਰ ਚੱਲਦੇ।
ਹੁਣ ਪਾਪਾ ਜੀ ਨੂੰ ਕਹਿੰਦੀ ਪਈ ਮੈਨੂੰ ਹੋਰ ਲਿਆ ਕੇ ਦਿਓ। ਹਾਏ ਵੇ, ਜੁੱਤਿਆਂ ਨੂੰ ਤੇ ਠੰਡ ਲੱਗ ਗਈ, ਹੁਣ ਮੈਂ ਰੱਖਾਂ ਇਹਨਾਂ ਨੂੰ। ਵੀ ਸਾਡਾ ਹੋ ਗਿਆ ਹੁਣ ਚਾਹ ਟਾਈਮ, ਟੀ ਟਾਈਮ ਹੋ ਗਿਆ, ਨਾਲ ਬਿਸਕਿਟ ਨਾਲੇ ਚਾਹ।
ਹੁਣ ਸਾਡੇ ਵਾਸਤੇ ਮੈਂ ਜੂਸ ਵੀ ਨਾ ਲੈ ਕੇ ਆਉਣਾ।
ਹਾਏ ਮੈਂ ਛੋੜੀ, ਮੈਂ ਤੇ ਇੰਨੀ ਕੁ ਪੀਤਾ ਸਿਰਫ ਇੰਨਾ ਕਿ ਦੇਖੀ ਨੰਨਾ ਜਿਹਾ, ਨੰਨਾ ਜਿਹਾ ਪੀਤਾ ਹੀ, ਛੋਟਾ ਜਿਹਾ।
ਸਾਰਾ ਪੀ ਲਿਆ ਸੀ। ਨਹੀਂ, ਸੁੰਦਰ ਨੇ ਪੀਤਾ, ਸਾਰਾ ਪੀ ਲਿਆ ਸੀ।
ਬਹਾਨਾ ਹੈ ਪੂਰੀ ਬੋਤਲ ਫੇਰ ਨਵੀਂ ਲੈਣ ਦਾ। ਜੀ ਜੀ ਜੀ, ਇੱਕ ਬੋਤਲ ਵੀਏ ਵਾਸਤੇ, ਇੱਕ ਤੁਹਾਡੇ ਵਾਸਤੇ, ਇੱਕ ਦੀਦੀ ਵਾਸਤੇ, ਠੀਕ ਹੈ?
ਨਹੀਂ।
ਫਿਰ ਕੱਲੀ ਲੈਣੀ ਤੁਸੀਂ ਬੋਤਲ ਜੂਸ ਦੀ?
ਸਾਡੇ ਵਾਸਤੇ।
ਸੱਚੀ ਮੇਰੇ ਵਾਸਤੇ ਵੀ ਇੱਕ ਚੱਲ ਲੈ ਕੇ ਆਵੀਂ, ਠੀਕ ਹੈ? ਹਾਂ, ਤੇ ਖੜੇ ਤੇ ਹੋ ਜਾਓ, ਟਿੰਡੀ ਵੱਜ ਜੂਗੀ। ਅੱਜ ਕਹਿ ਦੂਗਾ ਕੋਈ ਇਹ ਨਿੱਕੀ ਜਿਹੀ ਕੁੜੀ ਨਹਾਈ ਸੀ, ਨਹਾਈ ਸੀ। ਸਾਰੀ ਮਮਲੀ ਦੀ ਸ਼ੁਗਲੀ ਮੁਗਲੀ ਬਣੀ ਫਿਰਦੀ ਹੈ, ਪੇਂਟ ਲਾ ਲਿਆ, ਪੇਂਟਿੰਗ ਕਰਦੀ ਫਿਰਦੀ ਸੀ ਅੱਜ ਤੇ ਸਾਰੇ ਹੱਥ ਮੂੰਹ ਗੰਦਾ ਕੀਤਾ। ਦੂਹਰੀ ਵਾਰੀ, ਦੋ ਵਾਰੀ ਇਹਦਾ ਸੂਟ ਹੀ ਬਦਲਤਾ ਬਈ ਮਮਲੀ ਜੀ ਦਾ। ਉੱਥੇ ਜਾਣੀ ਭੈਣ ਵਾਲੀ ਤੇ ਮੈਂ ਹੁਣ ਫੇਰ ਰਗੜ ਰਗੜ ਕੇ ਨਵਾ ਦੂੰਗੀ। ਹਾਂ, ਇਹਨੂੰ ਨਵਾਉਣਾ ਹੀ ਪੈਣਾ ਬਈ, ਨਹੀਂ ਮੰਨਣਾ ਇਹਨੇ। ਟਿੰਡੀ ਵੱਜ ਜੂ ਤੇਰੀ ਟਿੰਡੀ। ਹਾਏ ਗੰਦਾ ਬੱਚਾ। ਵਜਾ ਲੈ ਫਿਰ ਤੂੰ। ਲੋ ਜੀ, ਸਬਜ਼ੀ ਤੇ ਮੈਂ ਬਣਾਉਣ ਲੱਗੀ ਆ ਉਹੀ ਜਿਹੜੀ ਅਜੀਬੋ ਗਰੀਬ ਲਿਆਈ ਸੀ। ਪਿਆਜ਼ ਤੇ ਹਰੀਆਂ ਮਿਰਚਾਂ ਦਾ ਤੜਕਾ ਲਾਉਣ ਲੱਗੀ ਆ, ਜਿਵੇਂ ਕਿ ਹਲਵੇ ਦੀ ਸਬਜ਼ੀ ਨੂੰ ਮੈਂ ਲਾਉਂਦੀ ਹਾਂ। ਠੀਕ ਹੈ, ਅਗਰ ਤੁਸੀਂ ਅਲੱਗ ਤਰੀਕੇ ਨਾਲ ਲਾਉਂਦੇ ਹੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਕੀ ਕੀ ਤੜਕੇ ਵਾਸਤੇ ਯੂਜ਼ ਕਰਦੇ ਹੋ। ਚਾਹ ਤੇ ਸਰਦਾਰ ਜੀ ਨੇ ਪਿਆ ਤੀ, ਹੁਣੇ ਬਰਤਨ ਧੋ ਕੇ ਆਈ ਹਾਂ, ਇੱਕ ਹੋਰ ਸਜਾਤਾ। ਹੁਣ ਇੱਥੇ ਘੱਟ ਗੈਸ ਕਰਕੇ ਬਰਤਨ ਰਸੋਈ 'ਚ ਰੱਖ ਕੇ ਆਉਂਦੀ ਹਾਂ। ਲੋ ਬਈ, ਜਿਹੜੀ ਹੁਣੇ ਚਾਹ ਟੀ ਟਾਈਮ ਦੱਸ ਰਹੀ ਸੀ ਨਾ ਬਿਸਕਿਟਾਂ ਵਾਲਾ, ਉਹ ਵੀ ਇੱਥੇ ਸਜਿਆ ਹੋਇਆ। ਚਾਹ ਪੀ ਲਵਾਂਗੀ, ਪਰ ਕੰਮ ਧੰਦੇ ਤੇ ਆ ਭਾਂਡੇ ਮਾਂਜਣ ਦਾ ਕੰਮ ਤੇ ਮੈਨੂੰ ਹੀ ਕਰਨਾ। ਚਾਹ ਜਿੰਨੀ ਵਾਰੀ ਮਰਜ਼ੀ ਬਣਾ ਲੈਣ ਤੇ ਪਿਆ ਕੇ ਉਹਦੇ ਬਾਅਦ ਉੱਥੇ ਹੀ ਸਜਾ ਜਾਂਦੇ ਨੇ। ਆਹ ਲਓ ਜੀ, ਟੀ ਟਾਈਮ ਤੇ ਬੜਾ ਹੀ ਚੰਗਾ ਰਿਹਾ ਸੀ, ਹਾਂ ਹੁਣ ਮਾੜਾ ਬਣ ਗਿਆ। ਕੰਮ ਬੜੇ, ਸਿਆਪੇ ਬੜੇ ਪਾਉਂਦੇ ਮੇਰੀ ਜਾਨ ਨੂੰ। ਚਾਹ ਪੀਣੇ 'ਚ ਚੰਗੀ ਲੱਗਦੀ ਹੈ, ਪਰ ਜਦੋਂ ਬਰਤਨ ਮਾਂਜਣੇ ਪੈਂਦੇ ਨਾ ਤੇ ਖਾਸ ਕਰ ਚਾਹ ਵਾਲਾ ਫਰਾਈਬੀਨ ਧੋਣਾ ਪੈਂਦਾ, ਉਦੋਂ ਮੈਨੂੰ ਗੁੱਸਾ ਬੜਾ ਆਉਂਦਾ। ਚਲੋ ਜੀ, ਮੈਂ ਬਣਾ ਲਾਂ ਸਬਜ਼ੀ। ਲੋ ਜੀ, ਪਿਆਜ਼ ਤੇ ਥੋੜ੍ਹੇ ਥੋੜ੍ਹੇ ਭੁੰਨੇ ਗਏ। ਬਸ ਬਾਬਾ ਮਿਹਰ ਕਰੇ, ਟੇਸਟ ਵਧੀਆ ਆਵੇ ਇਹਦਾ, ਕਿਉਂਕਿ ਵੀ ਮੈਂ ਸੱਚੀ, ਮੈਂ ਮਜ਼ਾਕ ਨਹੀਂ ਕਰ ਰਹੀ, ਮੈਂ ਫਸਟ ਟਾਈਮ ਆਹ ਵਾਲੀ ਸਬਜ਼ੀ ਬਣਾ ਰਹੀ ਹਾਂ, ਫਸਟ ਟਾਈਮ। ਤੇ ਮੈਂ ਉਮੀਦ ਕਰਦੀ ਹਾਂ ਕਿ ਐਵੇਂ ਹੀ ਬਣੇ ਜਿਵੇਂ ਕਿ ਉਹ ਹਲਵਾ ਬਣਦਾ ਹੈ। ਮੈਂ ਤਾਂ ਯਾਦ ਹੀ ਭੁੱਲ ਜਾਂਦਾ ਬਾਰ ਬਾਰ, ਉਵੇਂ ਦਾ ਹੀ ਟੇਸਟ ਆਵੇ ਇਹਦਾ।
ਹੁਣੇ ਫਿਰ ਕੋਲ ਲੈ ਜਾਂਦੇ ਵੇਲਾ ਕੋਲ।
ਯਾਰ, ਤੁਸੀਂ ਕੀ ਕਰੀ ਜਾਂਦੇ ਹੋ? ਬਾਰ-ਬਾਰ ਕੁਛ ਗੰਦ ਪੇਲੇ ਕੁੜੀ ਨੂੰ ਦਵਾਈ ਜਾਂਦੇ ਹੋ। ਸਕੂਲੇ ਭੇਜਣਾ ਇਹਨੂੰ ਕਿ ਨਹੀਂ ਭੇਜਣਾ? ਕੋਈ ਕਿਊਟ ਕਿਊਟ ਨਹੀਂ ਲੱਗਦੀ ਏ ਮੈਨੂੰ। ਕਿੰਨਾ ਸੋਹਣਾ ਜਿਹਾ ਮੂੰਹ ਬਣਾ ਕੇ ਵੇਖਦੀ ਐ ਮੈਨੂੰ। ਆ ਵੇਖ ਲਓ, ਹੁਣ ਸਰਦਾਰ ਜੀ ਨੂੰ ਆਹ ਦਵਾ ਲਿਆਏ ਨੇ। ਯਾਰ, ਇਹ ਤੇ ਬੜੀ ਗਲਤ ਗੱਲ ਹੈ, ਬੜੀ ਗਲਤ ਗੱਲ ਹੈ, ਹੈਨਾ? ਬਾਅਦ ਚ ਫਿਰ ਮਾਂ ਬਦਨਾਮ ਹੋ ਜਾਂਦੀ ਹੈ। ਗਲਤੀ ਡੈਡੀ ਕਰਦੇ ਨੇ ਤੇ ਭੁਗਤਦੀ ਮਾਂ ਹੈ। ਫਿਰ ਮੈਨੂੰ ਕਹਿ ਦਿੰਦੇ ਨੇ, ਤੂੰ ਨਾ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਹਟਾ, ਸਮਝਾ ਇਹਨਾਂ ਨੂੰ, ਪੈਸੇ ਬੜੇ ਲੱਗਦੇ ਦਵਾਈਆਂ ਤੇ, ਨਾਲੇ ਜਿਹੜੀ ਦੁੱਖ ਲੱਗਣਾ ਉਹ ਵੱਖਰਾ ਹੈ। ਹੁਣ ਡੈਡੀ ਨੂੰ ਕੋਈ ਫਰਕ ਨਹੀਂ ਪੈਂਦਾ, ਕਦੀ ਫਰੂਟੀ, ਕਦੀ ਕੁਰਕੁਰੇ।
ਤੜਕਾ ਹੀ ਚੜ੍ਹੀ ਜਾਂਦਾ। ਬੱਚੇ ਆ ਗਏ ਨੇ ਟਿਊਸ਼ਨ ਤੋਂ ਤੇ ਇੱਕ ਬਿੱਲੀ ਆ ਗਈ ਸਾਡੇ ਘਰੇ ਤੇ ਉਹ ਗੱਡੀ ਥੱਲੇ ਬੈਠੀ ਹੋਈ ਹੈ। ਨਾ ਤੇ ਗੱਡੀ ਸਾਡੀ ਤੇ ਨਾ ਉਹ ਬਿੱਲੀ ਸਾਡੀ, ਹੈਨਾ, ਫਿਰ ਵੀ ਸਾਡੇ ਘਰੇ ਵੜੀ ਹੋਈ ਹੈ। ਸਾਡੀ ਨਾ ਬਿੱਲੀ ਨਾਲ ਕੋਈ ਰਿਸ਼ਤੇਦਾਰੀ ਨਹੀਂ ਹੈ। ਆਈ ਮੀਨ ਕਿ ਅਸੀਂ ਕੋਈ ਬਿੱਲੀ ਨਹੀਂ ਪਾਲੀ ਹੋਈ, ਪਰ ਇਹ ਬਿੱਲੀ ਸਾਨੂੰ ਰੋਜ਼ ਆ ਕੇ ਬੜਾ ਸਤਾਉਂਦੀ ਹੈ। ਅੱਜ ਤੇ ਬਈ ਹੱਦ ਹੀ ਹੋ ਗਈ ਸੀ। ਰਾਤ ਸਵੇਰੇ ਸਵੇਰੇ ਨਾ ਸਰਦਾਰ ਜੀ ਨੇ ਮੱਥਾ ਟੇਕਣ ਵਾਸਤੇ ਗੇਟ ਖੋਲ੍ਹਿਆ ਟਾਈਮ ਨਾਲ, ਕੋਈ 4 ਕੁ ਵਜੇ ਬਾਬਾ ਜੀ ਦੇ ਕਮਰੇ ਦਾ, ਤੇ ਉਹ ਜਿਹੜੀ ਦਰੀ ਵੇਖ ਰਹੇ ਹੋ ਨਾ ਤੁਸੀਂ ਥੱਲੇ, ਉਹਦੇ ਥੱਲੇ ਵੜ ਕੇ ਬਹਿ ਗਈ। ਬਾਬਾ ਜੀ ਨੇ ਉਹਨੂੰ ਜਗ੍ਹਾ ਦੇਤੀ ਬਹਿਣ ਨੂੰ। ਵੇਖ ਲਓ, ਕੋਈ ਆਸਰਾ ਦਵੇ ਨਾ ਦਵੇ, ਰੱਬ ਤੇ ਦਿੰਦਾ ਹੀ ਹੈ। ਤੇ ਵਾਕਈ ਸਾਡੀ ਤੇ ਬਈ ਬਿੱਲੀ ਨਾਲ ਕੋਈ ਰਿਸ਼ਤੇਦਾਰੀ ਨਹੀਂ ਸੀ, ਲੇਕਿਨ ਰੱਬ ਨੇ ਬਣਾ ਲਈ ਉਹਨੂੰ ਸੌਣ ਵਾਸਤੇ, ਸਵੇਰੇ ਸਵੇਰੇ ਠੰਡ ਤੋਂ ਬਚਣ ਵਾਸਤੇ ਆਪਦੇ ਘਰ ਵਿੱਚ ਜਗ੍ਹਾ ਦੇਤੀ। ਮੀਊ ਵੇਖ ਪੁੱਤ, ਬਿੱਲੀ ਥੱਲੇ ਆ, ਕਮਰੇ ਕੁਮਰੇ 'ਚ ਕਿਸੇ 'ਚ ਵੜ ਕੇ ਬਹਿ ਜਾਏਗੀ। ਡਰਪੋਕੋ, ਤੁਸੀਂ ਤੇ ਆਪ ਡਰਦੇ ਹੋ। ਹੈਂ, ਕਰਦਾ ਕਿਵੇਂ ਹੈ? ਚਲੋ ਵੀ ਮੈਂ ਤੇ ਆਟਾ ਗੁੰਨ ਲਿਆ, ਮੇਰੇ ਤੇ ਆਟੇ ਵਾਲਾ ਹੱਥ ਹੈ। ਵੀਰ, ਜੇ ਤੂੰ ਇਹਨੂੰ ਡੰਡਾ ਮਾਰੇ, ਇਸੇ ਡੰਡੇ ਨਾਲ ਮੈਂ ਤੈਨੂੰ ਭੰਨ ਦੇਣਾ ਈ। ਛੋਟੀ ਜਿਹੀ ਹੈਗੀ ਵਿਚਾਰੀ, ਕੀ ਕਹਿੰਦੀ ਆ ਆਪਾਂ ਨੂੰ, ਬਸ ਧਿਆਨ ਰੱਖੋ ਕਮਰਿਆਂ 'ਚ ਨਾ ਵੜ ਜੇ। ਮੈਨੂੰ ਲੱਗਦਾ ਉਹਨੇ ਸਾਰੀ ਰਾਤ ਇਹਨੇ ਇੱਥੇ ਹੀ ਰਹਿਣਾ। ਸ਼ਕਲ ਵੀ ਨਹੀਂ ਵਿਖਾ ਰਹੀ ਕਿ ਕਿਵੇਂ ਦੀ ਆ। ਸੋਹਣੀ ਹੈ, ਕਿਵੇਂ ਦੀ ਹੈ, ਵਿਖਾਵੇ ਤੇ ਸਹੀ। ਆਏ ਨੀ, ਮੇਰੇ ਨਿੱਕੀ ਜਿਹੀ ਬਿੱਲੀ ਵੀ ਥੱਲੇ ਬਹਿ ਗਈ ਹੈ। ਸਬਜ਼ੀ ਤਿਆਰ ਹੈ, ਜਿਹਦਾ ਸਾਨੂੰ ਨਾਮ ਵੀ ਨਹੀਂ ਪਤਾ ਹੈ, ਤੇ ਆਪਾਂ ਤੇ ਬਣਾ ਲਈ ਹੈ। ਔਰ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਚੀਨੀ ਵੀ ਪਾ ਲਈ ਹੈ, ਕਿਉਂਕਿ ਮੈਂ ਹਲਵਾ ਬਣਾਉਂਦੀ ਹਾਂ ਤੇ ਮੈਂ ਥੋੜ੍ਹੀ ਜਿਹੀ ਚੀਨੀ ਜ਼ਰੂਰ ਪਾਉਂਦੀ ਹਾਂ, ਫਿਰ ਸਾਰੇ ਖਾਂਦੇ ਨੇ, ਬਿਨਾਂ ਚੀਨੀ ਤੋਂ ਤਾਂ ਕੋਈ ਵੀ ਨਹੀਂ ਖਾਂਦਾ। ਹੁਣ ਉਵੇਂ ਹੀ ਬਣਾ ਲਈ ਜਿਵੇਂ ਹਲਵਾ ਬਣਾਈਦਾ ਹੈ। ਬਸ ਰੋਟੀ ਬਣਾਉਣ ਦੀ ਤਿਆਰੀ ਹੈ। ਵੈਸੇ ਵੇਖਣ 'ਚ ਤੇ ਬਹੁਤ ਸੋਹਣੀ ਲੱਗ ਰਹੀ ਹੈ ਤੇ ਖੁਸ਼ਬੂ ਵੀ ਬੜੀ ਸੋਹਣੀ ਆ ਰਹੀ ਹੈ। ਤੇ ਮੇਰੀ ਧੀ ਏ ਸੋਹਣੀ, ਅੱਧੀ ਰਾਤ ਨੂੰ ਲੱਤਾਂ ਤੁੜਾਉਣੀਆਂ, ਛਾਪਾ ਪਾ ਦੇਗੀ ਮੇਰੀ ਕਿਊਟ ਜੀ ਏ। ਹਾਂ, ਮੈਨੂੰ ਵਿਹਲੇ ਨਹੀਂ ਹੋਣ ਦੇ। ਕੀ ਨੱਪਦਾ ਪੁੱਤ, ਨਾ ਵਹੀ ਹੋ ਜਾਂਦੀ ਹੈ ਪੈਰ ਤੇ। ਨਹੀਂ, ਮੇਰੇ ਤੋਂ ਨਹੀਂ ਹੁੰਦਾ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾ ਪਲੀਜ਼ ਨਾ ਜਾਣਾ ਜੀ। Bye bye.
Bye bye.